ਪਿੰਡ ਧੁਲੇਤਾ ਵਿਖੇ ਪ੍ਰਸ਼ਾਸਨ ਵੱਲੋਂ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀਆਂ ਕੰਧਾਂ ਢਾਹ ਦਿੱਤੀਆਂ ਗਈਆਂ ਸਨ। ਪਿੰਡ ਧੁਲੇਤਾ ਵਿਖੇ ਮੌਕਾ ਵੇਖਣ ਲਈ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਐਮਐਲਏ ਨਵਾਂਸ਼ਹਿਰ ਨਛੱਤਰ ਪਾਲ ਪਹੁੰਚੇ, ਜਿਨ੍ਹਾਂ ਨੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਜੋ ਕਮਿਊਨਿਟੀ ਹਾਲ ਦੀਆਂ ਕੰਧਾਂ ਢਾਹੀਆਂ ਗਈਆਂ ਸਨ, ਪਿੰਡ ਵਿੱਚ ਮੌਕੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀ ਬੇਅਦਬੀ ਕੀਤੀ ਗਈ ਹੈ, ਉਹ ਨਿੰਦਣਯੋਗ ਹੈ। ਬਸਪਾ ਪਿੰਡ ਵਾਸੀਆਂ ਨਾਲ ਮਿਲ ਕੇ ਇਹ ਕਮਿਊਨਿਟੀ ਹਾਲ ਪ੍ਰਸ਼ਾਸਨ ਕੋਲੋਂ ਹੀ ਤਿਆਰ ਕਰਵਾਏਗੀ। ਇਸ ਸਬੰਧ ਵਿੱਚ ਬਸਪਾ ਵੱਲੋਂ ਉਨੱਤੀ ਅਗਸਤ ਨੂੰ ਜ਼ਿਲ੍ਹਾ ਹੈੱਡਕੁਆਰਟਰਾਂ ਵਿਖੇ ਡੀਸੀ ਨੂੰ ਮੈਮੋਰੰਡਮ ਦਿੱਤਾ ਜਾਵੇਗਾ ਤੇ ਸੱਤ ਸਤੰਬਰ ਨੂੰ ਗੁਰਾਇਆ ਵਿਖੇ ਵਿਸ਼ਾਲ ਰੈਲੀ ਕੀਤੀ ਜਾਵੇਗੀ। ਇਸ ਮੌਕੇ ਬਲਵਿੰਦਰ ਕੁਮਾਰ ਐਡਵੋਕੇਟ, ਤੀਰਥ ਰਾਜਪੁਰਾ, ਲਾਲ ਚੰਦ ਔਜਲਾ, ਚੌਧਰੀ ਗੁਰਨਾਮ ਸਿੰਘ, ਗੁਰਮੇਲ ਚੁੰਬਰ, ਸੁਖਵਿੰਦਰ ਬਿੱਟੂ, ਸੁਸ਼ੀਲ ਬਿਰਦੀ, ਪ੍ਰਵੀਨ ਬੰਗਾ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪ੍ਰਧਾਨ ਜੀ, ਅੱਜ ਪਿੰਡ ਧੁਲੇਤੇ ਵਿਖੇ ਪਹੁੰਚੇ ਹਾਂ, ਜਿੱਥੇ ਜਿਹੜੀ ਆ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਸੀ। ਤੁਸੀਂ ਮੌਕਾ ਦੇਖਿਆ, ਕੀ ਦੇਖਿਆ, ਕੀ ਮਹਿਸੂਸ ਕਰਦੇ?
ਦੇਖੋ, ਜਾਬਰ ਔਰ ਕਾਫਰ ਰਾਜਾ ਲੋਕਤੰਤਰ ਦੇ ਅੰਦਰ ਰਾਜਾਸ਼ਾਹੀ ਤਰੀਕੇ ਨਾਲ ਸਰਕਾਰ ਚਲਾਉਣੀ ਇਹ ਕਦੀ ਸੰਗਤਾਂ ਬਰਦਾਸ਼ਤ ਨਹੀਂ ਕਰਦੀ। ਗੁਰਦੁਆਰਿਆਂ ਤੇ ਹਮਲੇ ਜਿਹਨੇ ਵੀ ਕੀਤੀ ਆ, ਜਿਹਨੇ ਵੀ ਗੁਰਦੁਆਰਿਆਂ ਤੇ ਹਮਲੇ ਕਰਨ ਦੀ ਜੁਰਅਤ ਕੀਤੀ, ਹਿੰਮਤ ਕੀਤੀ, ਉਹਨਾਂ ਦਾ ਰਾਜਨੀਤਿਕ ਸਫ਼ਰ ਲੰਬਾ ਨਹੀਂ ਹੁੰਦਾ। ਇਤਿਹਾਸ ਇਹ ਦੱਸਦਾ। ਗੁਰੂ ਰਵਿਦਾਸ ਗੁਰੂ ਘਰ ਤੇ ਧੁਲੇਤੇ ਪਿੰਡ ਵਿੱਚ ਪੰਜਾਬ ਸਰਕਾਰ ਨੇ ਨਾਦਰਸ਼ਾਹੀ ਫਰਮਾਨ ਸੁਣਾਉਂਦੇ ਹੋਏ ਫਰਦ ਦੇ ਵਿੱਚ ਜਗ੍ਹਾ ਗੁਰੂ ਰਵਿਦਾਸ ਗੁਰੂ ਘਰ ਦੀ, ਪੰਚਾਇਤ ਦੇ ਮਤੇ ਮੁਤਾਬਕ ਜਗ੍ਹਾ ਗੁਰੂ ਘਰ ਦੀ, ਲੇਕਿਨ ਕੱਲ੍ਹ ਸਵੇਰੇ ਇੱਕੀ ਤਰੀਕ ਨੂੰ ਸਵੇਰੇ ਮਾਰਨਿੰਗ ਇਸ ਤਰ੍ਹਾਂ ਪੁਲਿਸ ਦਾ ਹੱਲਾ ਬੋਲਿਆ ਕਿ ਜਿੱਦਾਂ ਕਿਸੇ ਬਾਹਰਲੇ ਦੇਸ਼ ਦੇ ਉੱਪਰ ਹਮਲਾ ਕਰਨਾ ਹੁੰਦਾ, ਤੋਂ ਗੁਰੂ ਘਰ ਦੀਆਂ ਦੀਵਾਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਬਲਡੋਜ਼ਰਾਂ ਦਾ ਇਸਤੇਮਾਲ ਕਰਕੇ, ਜੇਸੀਬੀ ਦਾ ਇਸਤੇਮਾਲ ਕਰਕੇ। ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਦਾ ਗੁਰੂ ਘਰ ਨੂੰ ਢਹਿ ਢੇਰੀ ਕਰਨ ਦਾ ਜਿਹੜਾ ਇਹ ਉਹਨਾਂ ਨੇ ਕੱਲ੍ਹ ਪਾਪ ਕੀਤਾ, ਅਪਰਾਧ ਕੀਤਾ, ਅਸੀਂ ਪਹਿਲਾਂ ਤਾਂ ਇਹਦੀ ਨਿੰਦਾ ਕਰਦੇ ਹਾਂ, ਕੰਡਮ ਕਰਦੇ ਹਾਂ ਬਹੁਜਨ ਸਮਾਜ ਪਾਰਟੀ ਵੱਲੋਂ। ਔਰ ਸਾਡਾ ਐਲਾਨ ਆ ਕਿ ਪੰਜਾਬ ਸਰਕਾਰ ਇਸ ਪਾਪ ਤੇ ਪਸ਼ਚਾਤਾਪ ਕਰੇ, ਸੰਗਤਾਂ ਤੋਂ ਮਾਫੀ ਮੰਗੇ ਔਰ ਗੁਰੂ ਘਰ ਦੀ ਜਥਾ ਸਥਿਤੀ ਬਹਾਲ ਕੀਤੀ ਜਾਵੇ। ਜਿਹੜੀ ਦੀਵਾਰ ਤੋੜੀ ਆ, ਚੰਗਾ ਹੋਊਗਾ ਕਿ ਉਹਨੂੰ ਖੁਦ ਬਣਾਉਣ, ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੇ ਐਲਾਨ ਕੀਤਾ ਅੱਜ ਕਿ ਅਸੀਂ ਸਰਕਾਰ ਦੇ ਇਸ ਜਾਬਰ ਰਵੱਈਏ ਵਿਰੁੱਧ, ਜਿਹੜਾ ਉਹਨਾਂ ਨੇ ਕੱਲ ਢਹਿ ਢੇਰੀ ਕੀਤਾ ਗੁਰੂ ਘਰ ਨੂੰ, ਦੀਵਾਰਾਂ ਤੋੜੀਆਂ ਔਰ ਸੰਗਤਾਂ ਨੂੰ ਡਿਟੇਨ ਕੀਤਾ ਪੁਲਿਸ ਚੌਂਕੀਆਂ 'ਚ, ਸਾਡੀਆਂ ਧੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ। ਇਹ ਜਾਬਰ ਕਾਫਰ ਸਰਕਾਰ ਜਿਹੜੀ ਆਮ ਪਾਰਟੀ ਦੀ, ਜਿਹੜੀ ਕਹਿੰਦੀ ਸੀ ਇਹ ਆਮ ਆਦਮੀ ਦੀ ਸਰਕਾਰ ਹੈ, ਇਹ ਆਮ ਆਦਮੀ ਦੀ ਸਰਕਾਰ ਜਦੋਂ ਆਮ ਧੀਆਂ ਨੂੰ ਚੱਕ ਕੇ ਪੁਲਿਸ ਲੈ ਕੇ ਜਾਂਦੀ ਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਆਮ ਆਦਮੀ ਦੀ ਧੀ ਨੂੰ ਪੁਲਿਸ ਚੁੱਕ ਕੇ ਲਿਜਾ ਰਹੇ। ਤੋਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਜਾਬਰ ਰਵੱਈਏ ਦੀ ਨਿੰਦਾ ਕਰਦੀ ਆ। ਅਸੀਂ ਉਨੱਤੀ ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਜਲੰਧਰ ਨੂੰ ਛੱਡ ਕੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬੀਐਸਪੀ ਰੋਸ ਪ੍ਰਦਰਸ਼ਨ ਕਰੂਗੀ, ਡਿਪਟੀ ਕਮਿਸ਼ਨਰਾਂ ਨੂੰ ਮੈਮੋਰੰਡਮ ਦਿੱਤਾ ਜਾਊਗਾ ਔਰ ਉਸ ਤੋਂ ਬਾਅਦ ਸੱਤ ਤਰੀਕ ਨੂੰ ਗੁਰਾਇਆਂ ਦੇ ਵਿੱਚ ਅਸੀਂ ਦੁਆਬੇ ਦੀ ਵੱਡੀ ਰੈਲੀ ਕਰਾਂਗੇ। ਔਰ ਸਾਡਾ ਸਰਕਾਰ ਨੂੰ ਕਹਿਣਾ ਕਿ ਕਿਸੇ ਵੀ ਕੀਮਤ ਤੇ ਇਹ ਗੁਰੂ ਘਰ ਦੀ ਜਗ੍ਹਾ ਨਹੀਂ ਛੱਡੀ ਜਾਊਗੀ। ਗੁਰੂ ਘਰ ਦੀ ਜਗ੍ਹਾ ਤੇ ਗੁਰੂ ਘਰ ਹੀ ਬਣੂਗਾ। ਪਹਿਲਾਂ ਮਤਾ ਪਾਇਆ ਗਿਆ ਕਿ ਕਮਿਊਨਿਟੀ ਹਾਲ ਗੁਰੂ ਰਵਿਦਾਸ ਜੀ ਦਾ ਬਣੇਗਾ, ਤਾਂ ਜਦੋਂ ਮਤਾ ਪਾਇਆ ਤਾਂ ਉਸ ਮਤੇ ਨੂੰ ਰੱਦ ਕਰਨ ਦੀ ਸਰਕਾਰ ਨੂੰ ਜ਼ਰੂਰਤ ਕਿਆ? ਸਰਕਾਰ ਉਸ ਮਤੇ ਨਾਲ ਸਹਿਮਤ ਕਿਉਂ ਨਹੀਂ ਹੋਣਾ ਚਾਹੁੰਦੀ? ਅੱਜ ਸੰਗਤਾਂ ਨੇ ਉਸ ਮਤੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਬੜਾ ਇਕੱਠ ਕਰਕੇ ਨੰਗਲ ਦੇ ਵਿੱਚ, ਔਰ ਬੀਐਸਪੀ ਉਸ ਮਤੇ ਨੂੰ ਹੀ ਲਾਗੂ ਕਰਾਉਣਾ ਚਾਹੁੰਦੀ ਹੈ ਔਰ ਉਸ ਮਤੇ ਦੇ ਮੁਤਾਬਕ ਇੱਥੇ ਗੁਰੂ ਘਰ ਦੀ ਜਗ੍ਹਾ ਆ, ਆ ਗੁਰੂ ਰਵਿਦਾਸ ਜੀ ਦੀ ਯਾਦ 'ਚ ਹੀ ਕਮਿਊਨਿਟੀ ਹਾਲ ਬਣਨਾ ਚਾਹੀਦਾ ਔਰ ਉਹਦੇ ਲਈ ਪਾਰਟੀ ਨੇ ਆਪਣਾ ਅੰਦੋਲਨ ਪਲਾਨ ਕਰ ਲਿਆ ਹੈ। ਔਰ ਜੋ ਇਹਨਾਂ ਨੇ ਸਤਿਗੁਰੂ ਕਬੀਰ ਸਾਹਿਬ ਦਾ ਮੰਦਰ ਬਟਾਲੇ ਦੇ ਵਿੱਚ ਤੋੜਿਆ, ਬਹੁਜਨ ਸਮਾਜ ਪਾਰਟੀ ਉਹਦੀ ਵੀ ਨਿੰਦਾ ਕਰਦੀ ਹੈ। ਇਸ ਤੋਂ ਸਪਸ਼ਟ ਹੋ ਜਾਂਦਾ ਨੌਂ ਲੱਖ ਏਕੜ ਜ਼ਮੀਨ ਤੇ ਕਬਜ਼ਾ ਹੈ ਲੈਂਡ ਮਾਫੀਆ ਦਾ ਪੰਜਾਬ ਦੇ ਅੰਦਰ। ਨੌਂ ਲੱਖ ਏਕੜ ਭਗਵੰਤ ਮਾਨ ਜੀ ਨੇ ਇੱਕ ਇੰਚ ਵੀ ਛਡਵਾਈ ਨਹੀਂ ਉਹਨਾਂ ਕੋਲੋਂ। ਔਰ ਈਵਨ ਗਰੀਬ ਦਲਿਤਾਂ ਨੇ ਆਪਣੇ ਹਿੱਸੇ ਦੀ ਜ਼ਮੀਨਾਂ ਦੇ ਪੈਸੇ ਭਰੇ, ਉਹਨਾਂ ਨੂੰ ਅਜੇ ਤੱਕ ਕਬਜ਼ਾ ਨਹੀਂ ਦਵਾਇਆ ਔਰ ਲੈਂਡ ਮਾਫੀਆ ਉਹਨਾਂ ਤੇ ਹਮਲੇ ਕਰ ਰਿਹਾ। ਇਹ ਨੌਂ ਲੱਖ ਏਕੜ ਲੈਂਡ ਮਾਫੀਆ ਤੋਂ ਛਡਵਾ ਨਹੀਂ ਸਕੇ, ਲੇਕਿਨ ਆਹ ਕਨਾਲ ਦੋ ਕਨਾਲ ਜਿਹਦਾ ਮਤਾ ਪਿਆ ਆ, ਉੱਥੇ ਆ ਕੇ ਇਹਨਾਂ ਨੇ ਪੁਲਿਸ ਤੰਤਰ ਦਾ ਦੁਰਉਪਯੋਗ ਕੀਤਾ। ਇਹ ਕਿਸੇ ਕੀਮਤ ਤੇ ਬਸਪਾ ਬਰਦਾਸ਼ਤ ਨਹੀਂ ਕਰੂਗੀ।